ਇਹ ਲਾਈਵ ਤਸਵੀਰਾਂ ਤੁਹਾਨੂੰ ਸਿੱਧੀਆਂ ਪਟਿਆਲਾ ਤੇ ਸੰਗਰੂਰ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਏਕਤਾ ਜਥੇਬੰਦੀਆਂ ਅਤੇ ਨੌਜਵਾਨ ਮੁੱਖ ਮੰਤਰੀ bhagwant maan ਹੋਰਾਂ ਦੀ ਕੋਠੀ ਸੰਗਰੂਰ ਦੇ ਵੱਲ ਆਪਣੇ ਕਾਫਲੇ ਲੈ ਕੇ ਕੂਚ ਕਰ ਰਹੇ ਸੀ, ਪਰ ਭਾਰੀ ਪੁਲਿਸ ਫੋਰਸ ਦੇ ਵੱਲੋਂ ਨੌਜਵਾਨਾਂ ਤੇ ਕਿਸਾਨਾਂ ਦੇ ਕਾਫਲੇ ਰਸਤੇ ਵਿੱਚ ਹੀ ਰੋਕ ਲਏ ਗਏ, ਜਿਸ ਤੋਂ ਬਾਅਦ ਨੌਜਵਾਨਾਂ ਨੇ ਰੋਡ ਤੇ ਹੀ ਚੱਕਾ ਜਾਮ ਕਰ ਦਿੱਤਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਧਰਨਾ ਲਗਾ ਕੇ ਸੜਕ ਉੱਤੇ ਬੈਠ ਗਏ ਨੇ ਤੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ। ਇਹ ਦੇਖ ਭਾਰੀ ਪੁਲਿਸ ਫੋਰਸ ਨੇ ਬਲ ਦਾ ਪ੍ਰਯੋਗ ਕਰਦੇ ਹੋਏ ਨੌਜਵਾਨਾਂ ਨੂੰ ਚੁੱਕ-ਚੁੱਕ ਗੱਡੀਆਂ ਵਿੱਚ ਸੁੱਟਿਆ ਗਿਆ, ਜਿਸ ਤੋਂ ਬਾਅਦ ਮਾਹੌਲ ਗਰਮ ਹੁੰਦਾ ਹੋਇਆ ਨਜ਼ਰ ਆਇਆ। ਦੇਖੋ ਫਿਰ ਨੌਜਵਾਨਾਂ ਨੇ ਨਾਅਰੇ ਲਗਾ ਦਿੱਤੇ, ਜਿਨ੍ਹਾਂ ਦੀ ਆਵਾਜ਼ ਆਸਮਾਨ ਤੱਕ ਗੂੰਜਦੀ ਹੋਈ ਨਜ਼ਰ ਆਈ। ਇੱਕ ਵਾਰ ਫੇਰ ਦੱਸ ਦਈਏ, ਇਹ ਲਾਈਵ ਤਸਵੀਰਾਂ ਤੁਹਾਨੂੰ ਸਿੱਧੀਆਂ ਪਟਿਆਲਾ ਤੇ ਸੰਗਰੂਰ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਕਿਸਾਨ ਜਥੇਬੰਦੀਆਂ, ਮਜ਼ਦੂਰ ਏਕਤਾ ਜਥੇਬੰਦੀਆਂ ਅਤੇ ਨੌਜਵਾਨ ਮੁੱਖ ਮੰਤਰੀ bhagwant maan ਹੋਰਾਂ ਦੀ ਕੋਠੀ ਸੰਗਰੂਰ ਦੇ ਵੱਲ ਆਪਣੇ ਕਾਫਲੇ ਲੈ ਕੇ ਕੂਚ ਕਰ ਰਹੇ ਸੀ, ਪਰ ਭਾਰੀ ਪੁਲਿਸ ਫੋਰਸ ਦੇ ਵੱਲੋਂ ਨੌਜਵਾਨਾਂ ਤੇ ਕਿਸਾਨਾਂ ਦੇ ਕਾਫਲੇ ਰਸਤੇ ਵਿੱਚ ਹੀ ਰੋਕ ਲਏ ਗਏ, ਜਿਸ ਤੋਂ ਬਾਅਦ ਨੌਜਵਾਨਾਂ ਨੇ ਰੋਡ ਤੇ ਹੀ ਚੱਕਾ ਜਾਮ ਕਰ ਦਿੱਤਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਧਰਨਾ ਲਗਾ ਕੇ ਸੜਕ ਉੱਤੇ ਬੈਠ ਗਏ ਨੇ ਤੇ ਆਵਾਜਾਈ ਵੀ ਪ੍ਰਭਾਵਿਤ ਹੋ ਰਹੀ ਹੈ। ਇਹ ਦੇਖ ਭਾਰੀ ਪੁਲਿਸ ਫੋਰਸ ਨੇ ਬਲ ਦਾ ਪ੍ਰਯੋਗ ਕਰਦੇ ਹੋਏ ਨੌਜਵਾਨਾਂ ਨੂੰ ਚੁੱਕ-ਚੁੱਕ ਗੱਡੀਆਂ ਵਿੱਚ ਸੁੱਟਿਆ ਗਿਆ, ਜਿਸ ਤੋਂ ਬਾਅਦ ਮਾਹੌਲ ਗਰਮ ਹੁੰਦਾ ਹੋਇਆ ਨਜ਼ਰ ਆਇਆ। ਦੇਖੋ ਫਿਰ ਨੌਜਵਾਨਾਂ ਨੇ ਨਾਅਰੇ ਲਗਾ ਦਿੱਤੇ, ਜਿਨ੍ਹਾਂ ਦੀ ਆਵਾਜ਼ ਆਸਮਾਨ ਤੱਕ ਗੂੰਜਦੀ ਹੋਈ ਨਜ਼ਰ ਆਈ।
ਬਾਕੀ ਨੌਜਵਾਨਾਂ ਨਾਲ ਗੱਲ ਵੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ
ਕੀ ਕਹਿਣਾ ਚਾਹੋਗੇ? ਪੰਜਾਬ ਸਰਕਾਰ ਮੁਰਦਾਬਾਦ।
ਲਿੱਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸੰਗਰੂਰ ਜਾਮ ਤੋਂ ਜ- ਰੋਕ ਰਹੇ ਨੇ। ਸੰਗਰੂਰ ਸੰਗਰੂਰ ਵੀ ਇਕੱਠ ਨਾ ਹੋ ਜਾਏ, ਇਹਨਾਂ ਨੂੰ ਘਟਾਉਣ ਦੇ ਮਾਰੇ ਘੇਰ ਰਹੇ ਨੇ ਸਾਨੂੰ।
ਜੋ ਕਿ ਘਿਰਾਓ ਕਰਨਾ ਸੀ bhagwant maan ਦੇ ਘਰ ਦਾ, ਕਰਨ ਨਹੀਂ ਦਿੱਤਾ ਜੀ। ਹਾਂਜੀ, ਅਸੀਂ ਸਰਕਾਰ ਦੇ ਵਿਰੁੱਧ ਉਰੇ ਹੀ ਧਰਨਾ ਲਾ ਦਿੱਤਾ ਜੀ।
ਠੀਕ ਆ, ਠੀਕ।
ਹਾਂਜੀ।
ਕੀ ਕਰਨ ਜਾ ਰਹੇ ਸੀ ਤੁਸੀਂ?
ਭਾਨੇ ਨੂੰ ਰਿਹਾਈ ਕਰਾਉਣ ਵਾਸਤੇ ਜਾ ਰਹੇ ਸੀ ਜੀ।
ਕਿੱਥੇ?
ਸੰਗਰੂਰ ਜੀ।
ਜਿਹੜਾ ਭਾਨਾ ਸਿੱਧੂ ਹੈ ਬਾਈ, ਉਹਨੂੰ ਗ੍ਰਿਫਤਾਰ ਕਰਕੇ ਉਹਦੇ ਝੂਠੇ ਕੇਸ ਪਾਏ ਗਏ ਨੇ। ਉਹਨੂੰ ਰਿਹਾ ਕਰਨ ਵਾਸਤੇ ਅਸੀਂ ਇੱਥੇ ਸਾਰੇ ਜਿਹੜੇ ਸੰਗਰੂਰ ਆ ਜਿਹੜਾ ਸੱਦਾ ਦਿੱਤਾ ਗਿਆ ਸੀਗਾ, ਉੱਥੇ ਜਾ ਰਹੀ ਸੀਗੇ। ਰਸਤੇ ਵਿੱਚ ਹੀ ਸਾਨੂੰ ਰੋਕ ਕੇ ਜਿਹੜਾ ਪੁੱਠਾ ਮੋੜ ਦਿੱਤਾ ਗਿਆ ਹੈ। ਉਸ ਤੋਂ ਬਾਅਦ ਅਸੀਂ ਸਾਰਿਆਂ ਨੇ ਵੀ ਰਾਏ ਕੀਤੀ ਵੀ ਜਿਹੜਾ ਇਹ ਪਟਿਆਲਾ ਰੋਡ ਹੈ, ਇਹ ਅਸੀਂ ਹੁਣ ਜਾਮ ਕਰਾਂਗੇ। ਸ਼ਾਂਤਮਈ ਢੰਗ ਦੇ ਨਾਲ ਇੱਥੇ ਅਸੀਂ ਸਾਰੇ ਬੈਠੇ ਹਾਂ।
ਦੀ ਗਈ, ਅਸੀਂ ਇਹ ਟੱਪ ਗਈ ਦੀ ਨਾਕਾ ਲਾਇਆ ਸੀ ਜਿਹੜਾ, ਅਸੀਂ ਟੱਪ ਗਈ ਸੀ, ਸਾਨੂੰ ਅੱਗੇ ਆ ਕੇ ਪੁਲਿਸ ਨੇ ਰੋਕਿਆ। ਸਾਨੂੰ ਆਖਿਆ ਤੁਸੀਂ ਵਾਪਸ ਚਲੋ, ਅਸੀਂ ਵਾਪਸ ਨਹੀਂ ਗਏ ਹੈਗੇ। ਉਸ ਤੋਂ ਬਾਅਦ ਸਾਨੂੰ ਕਿਹਾ ਵੀ ਤੁਹਾਨੂੰ ਗ੍ਰਿਫਤਾਰ ਕਰਨਾ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਡੇ ਤੋਂ ਅਸੀਂ ਸਾਡੇ ਤਿੰਨ ਚਾਰ ਬੰਦੇ ਸਾਨੂੰ ਗ੍ਰਿਫਤਾਰ ਕਰਕੇ ਵੀ ਸਾਨੂੰ ਲੈ ਗਏ ਸੀ, ਸਾਨੂੰ ਗੱਡੀ 'ਚ ਬਿਠਾ ਕੇ ਲੈ ਗਏ ਸੀ ਬੱਸ 'ਚ। ਉਹ ਬਾਈ ਪਿੱਛੋਂ ਆ ਕੇ ਇਹਨਾਂ ਨੇ ਸਾਨੂੰ ਉਤਾਰਿਆ ਬਾ- ਬਾਅਦ 'ਚ ਸਾਨੂੰ। ਉਸ ਤੋਂ ਬਾਅਦ ਫਿਰ ਅਸੀਂ ਇੱਥੇ ਪ੍ਰਦਰਸ਼ਨ ਕਰਿਆ, ਸਾਨੂੰ ਅੱਗੇ ਨੀ ਟੱਪਣ ਦਿੱਤਾ ਹੈਗਾ। ਫਿਰ ਸਾਨੂੰ ਅਸੀਂ ਉੱਥੇ ਕਹਿ ਕੇ ਆਏ ਆ ਵੀ ਜਾਂ ਅਸੀਂ ਆਪਦੇ ਸ਼ਾਂਤਮਈ ਢੰਗ ਨਾਲ ਜਾ ਰਹੇ ਹਾਂ, ਵੀ ਸਾਨੂੰ ਜਾਣ ਦਿਓ। ਉਹ ਕਹਿੰਦੇ ਸਾਡੀ ਮਜਬੂਰੀ ਹੈ, ਵੀ ਸਾਡੀ ਵੀ ਮਜਬੂਰੀ ਹੈ, ਅਸੀਂ ਜਿਹੜੇ ਸ਼ੌਂਕ ਨੂੰ ਫਿਰਦੇ ਆਂਗੇ ਸੜਕਾਂ ਤੇ। ਉਹ ਤਾਂ ਕਰਕੇ ਅਸੀਂ ਨੇ ਨਿਰਣਾ ਲੈਤਾ ਉੱਥੋਂ ਵੀ ਅਸੀਂ ਪਟਿਆਲਾ ਰੋਡ ਜਾਮ ਕਰਾਂਗੇ ਤੇ ਇੱਥੇ ਸ਼ਾਂਤਮਈ ਪ੍ਰਦਰਸ਼ਨ ਕਰਾਂਗੇ।
ਇੰਚਾਰਜ ਨੇ ਤੇ ਉਹ ਬੜਾ ਕਹਿ ਰਹੇ ਨੇ ਵੀ ਇਹ ਗਲਤ ਹੋ ਰਿਹਾ ਹੈ ਤੇ ਭਾਨਾ ਸਿੱਧੂ ਜੋ ਲੋਕਾਂ ਦੇ ਹੱਕ ਦੀ ਆਵਾਜ਼
ਜਾ ਰਿਹਾ ਹੈ। ਤੁਹਾਨੂੰ ਲਾਈਵ ਤਸਵੀਰਾਂ ਪਬਲਿਕ ਪਾਰਕ ਤੋਂ ਦਿਖਾ ਰਿਹਾ ਸੀ। ਆਹ ਰੋਕ ਲਿਆ, ਦੀਪਾ ਜੀ ਬਾਹਰ ਆ ਗਏ ਨੇ ਗੱਡੀ ਦੇ ਵਿੱਚ।
ਡੀਐਸਪੀ ਸਾਹਿਬ, ਅਸੀਂ ਅਮ- ਅਮਨ ਅਮਾਨ ਨਾਲ, ਸਾਡਾ ਹੱਕ ਹੈ, ਡੈਮੋਕ੍ਰੈਟਿਕ ਹੱਕ ਹੈ, ਅਸੀਂ ਆਪਦੀ ਆਵਾਜ਼ ਚੱਕ ਸਕਦੇ ਹਾਂ। ਜੋ ਭਾਨੇ ਸਿੱਧੂ ਨਾਲ ਤੇ ਨੌਜਵਾਨਾਂ ਨਾਲ ਜ਼ਬਰ ਕਰ ਰਹੀ ਹੈ ਪੰਜਾਬ ਸਰਕਾਰ, ਜੋ ਧੱਕਾ ਕਰ ਰਹੀ ਹੈ, ਉਹਦੇ ਖਿਲਾਫ ਅਸੀਂ ਆਪਦੀ ਆਵਾਜ਼ ਵੀ ਨਹੀਂ ਇਕੱਠੇ ਹੋ ਕੇ ਕਰ ਸਕਦੇ? ਹਾਂ, ਜੇ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਆਪਦੇ ਹੱਥ ਲੈਂਦੇ ਹੋ, ਤੁਹਾਨੂੰ ਹੱਕ ਹੈ ਸਾਨੂੰ ਰੋਕਣ ਦਾ, ਸਾਨੂੰ ਡੱਕਣ ਦਾ, ਪਰ ਇਸ ਤਰ੍ਹਾਂ ਡੱਕੋਗੇ ਇਹ ਗੱਲ ਠੀਕ ਨਹੀਂ। ਸਾਨੂੰ ਬੇਨਤੀ ਹੈ।
ਮੇਰੀ ਬੇਨਤੀ ਸੁਣੋ, ਸਾਡੀ ਸਿੱਧੀ ਹੈ, ਸਾਨੂੰ ਜਿਹੜੇ ਉੱਥੇ ਨਾ ਪਹੁੰਚਣ, ਅਦਰਵਾਈਜ਼ ਬਾਕੀ ਪਬਲਿਕ ਜਾ ਰਹੀ ਹੈ, ਉਹਨਾਂ ਨੂੰ ਭੇਜੋ।
ਠੀਕ ਹੈ ਜੀ। ਤੇ ਜਾਮ ਜਿਹੜਾ ਖੁਲਾਇਆ ਜਾਏ ਕਿ ਜੀ ਜਾਮ ਜੂਮ ਲੱਗਿਆ ਹੋਇਆ?
ਆਓ ਵੀ ਕੋਸ਼ਿਸ਼ ਕਰਦੇ ਹਾਂ ਜੀ, ਉਹ ਵੀ ਅਹ ਹਰ ਥਾਂ ਅਫਸਰਾਂ ਦੀ ਡਿਊਟੀ ਲੱਗੀ ਹੋਈ ਹੈ।
ਨੌਜਵਾਨਾਂ ਦਾ ਕਹਿਣਾ ਹੈ ਕਿ ਅਸੀਂ ਮਾਨ ਦੀ ਕੋਠੀ ਦਾ ਘਿਰਾਓ ਕਰਨ ਲਈ ਜਾ ਰਹੇ ਸੀ, ਪਰ ਪੁਲਿਸ ਦੇ ਵੱਲੋਂ ਸਾਨੂੰ ਰਸਤੇ ਵਿੱਚ ਹੀ ਘੇਰ ਲਿਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਭਾਨੇ ਦੇ ਹੱਕ ਦੀ ਗੱਲ ਕਰਦੇ ਹੋਏ ਕਿਹਾ ਕਿ ਸਰਕਾਰ ਭਾਨੇ ਸਿੱਧੂ ਤੇ ਝੂਠੇ ਪਰਚੇ ਪਾ ਰਹੀ ਹੈ, ਜੋ ਕਿ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਆਖਰੀ ਸਾਹ ਤੱਕ ਜ਼ੁਲਮ ਦੇ ਖਿਲਾਫ ਲੜਦੇ ਰਹਾਂਗੇ। ਹਰ ਪਲ ਦੇ ਅਪਡੇਟ ਲਈ ਵੇਖਦੇ ਰਹੋ Haqeeqat TV Punjabi, ਜੋ ਕਿ ਤੁਹਾਨੂੰ ਪਲ ਪਲ ਦੀ ਖਬਰ ਘਰ ਬੈਠਿਆਂ ਨੂੰ ਦਿਖਾ ਰਿਹਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।